ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV. ਮੈਂ ਹਾਂ ਤੁਹਾਡੇ ਨਾਲ ਰਿਦਮ। Punjab Update ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਪੰਜਾਬ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਸ੍ਰੀ ਗੁਰੂ ਰਵਿਦਾਸ ਜੀ ਦੇ 649ਵੇਂ ਪ੍ਰਕਾਸ਼ ਪੁਰਬ ਦੇ ਪਾਵਨ ਅਵਸਰ ਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦੇ ਵਿੱਚ ਵੱਖ-ਵੱਖ ਧਾਰਮਿਕ ਸਮਾਗਮਾਂ 'ਚ ਸ਼ਿਰਕਤ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਸਮੂਹ ਸੰਗਤਾਂ ਨੂੰ ਵਧਾਈਆਂ ਦਿੱਤੀਆਂ ਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਹੱਸਦੇ ਵਸਦੇ ਪੰਜਾਬ ਤੇ ਸਦਾ ਮਿਹਰ ਬਣੀ ਰਹੇ। ਇਸ ਮੌਕੇ ਪਿੰਡ ਦੰਦਰਾਲਾ ਖਰੋੜ ਵਿਖੇ ਸੰਗਤਾਂ ਦੇ ਨਾਲ ਸਾਂਝ ਪਾਉਂਦਿਆਂ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਗੁਰੂ ਸਾਹਿਬ ਦਾ ਸੰਦੇਸ਼ ਸੀ ਕਿ ਸਮਾਜ ਦੇ ਵਿੱਚ ਹਰੇਕ ਵਿਅਕਤੀ ਬਰਾਬਰ ਹੈ। ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਵੀ ਇਹੀ ਕੋਸ਼ਿਸ਼ ਕਰ ਰਹੀ ਹੈ ਕਿ ਉਹ ਪੰਜਾਬ ਦੇ ਹਰੇਕ ਪਿੰਡ ਨੂੰ ਗਮ ਮੁਕਤ ਬਣਾਏ, ਜਿਸ ਕਰਕੇ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਾਤ ਪਾਤ ਦਾ ਕੋਈ ਬੰਧਨ ਨਹੀਂ ਹੈ ਤੇ ਇਹ ਯੋਜਨਾ ਪੰਜਾਬ ਦੇ ਹਰੇਕ ਪਰਿਵਾਰ ਵਿਅਕਤੀ ਦੇ ਲਈ ਬਰਾਬਰ ਹੈ।
ਜਨਮ ਦਿਨ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਗੁਰੂ ਸਾਹਿਬ ਨੇ ਜੋ ਉਹਨਾਂ ਦਾ ਸੰਦੇਸ਼ ਹੈ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਸਕਾਂ, ਮੈਂ ਉਹਦੇ ਵਾਸਤੇ ਰਵਿਦਾਸ ਕਮੇਟੀ ਦਾ, ਪਿੰਡ ਦੇ ਸਰਪੰਚ ਬਿਆਨ ਸਿੰਘ ਦਾ, ਤੁਹਾਡਾ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ। ਗੁਰੂ ਸਾਹਿਬ ਨੇ ਇੱਕ ਇਹੋ ਜਿਹੇ ਸ਼ਹਿਰ ਦੀ ਮਤਲਬ ਸਿਰਜਣਾ ਕੀਤੀ ਜਿਹਨੂੰ ਬੇਗਮਪੁਰਾ, ਜਿੱਥੇ ਕੋਈ ਗਮ ਨਾ ਹੋਵੇ। ਭਾਈ ਸਾਹਿਬ ਨੇ ਇਸ ਤੋਂ ਪਹਿਲਾਂ ਬੋਲਦੇ ਹੋਏ ਦੋ ਗਮ ਦੱਸੇ, ਹੋਰ ਵੀ ਹੋਣਗੇ। ਸੋ ਸਾਡੀ ਸਰਕਾਰ ਦੀ ਵੀ ਕੋਸ਼ਿਸ਼ ਹੈ। ਗੁਰੂ ਸਾਹਿਬ ਦਾ ਸੰਦੇਸ਼, ਉਸ ਤੋਂ ਪਹਿਲਾਂ ਜਿਹੜਾ ਧਰਮ ਹੁੰਦਾ ਸੀ ਉਹ ਸੰਸਕ੍ਰਿਤ ਵਿੱਚ ਹੁੰਦਾ ਸੀ ਤੇ ਸੰਸਕ੍ਰਿਤ ਥੋੜੇ ਜਿਹੇ ਮਤਲਬ ਪੰਡਤਾਂ ਨੂੰ, ਬ੍ਰਾਹਮਣਾਂ ਨੂੰ ਆਉਂਦੀ ਹੁੰਦੀ ਸੀ ਤੇ ਉਹ ਸਮਾਜ ਦੇ ਵਿੱਚ ਜਿਹੜੇ ਗਰੀਬ ਬੰਦੇ ਸੀ, ਦਲਿਤ ਸੀ, ਪਿਛੜੇ ਹੋਏ ਸੀ, ਉਹਨਾਂ ਨੂੰ ਮੰਦਰਾਂ 'ਚ ਵੜਨ ਦੀ ਇਜਾਜ਼ਤ ਨਹੀਂ ਹੁੰਦੀ ਸੀ। ਧਰਮ ਪੜ੍ਹਨਾ ਵੀ ਅਲਾਉਡ ਨਹੀਂ ਹੁੰਦਾ ਸੀ, ਉਹਨੂੰ ਅਲਾਉ ਨਹੀਂ ਕਰਦੇ ਸੀ। ਉਹਨਾਂ ਦੇ ਮਤਲਬ ਕੰਨਾਂ ਦੇ ਵਿੱਚ ਨਾ ਜੀ ਉਹ ਸਿੱਕਾ ਮਤਲਬ ਗਰਮ ਕਰਕੇ ਪਾ ਦਿੰਦੇ ਸੀ ਤੇ ਉਹ ਗਿਆਨ ਨਹੀਂ ਪ੍ਰਾਪਤ ਕਰ ਸਕਦੇ। ਪਰ ਗੁਰੂ ਸਾਹਿਬ ਨੇ ਆਮ ਬਹੁਤ ਵੱਡੀਆਂ ਗੱਲਾਂ ਗੁਰੂ ਜੀ ਨੇ ਕੀਤੀਆਂ। ਉਹਨਾਂ ਨੇ ਬ੍ਰਾਹਮਣ ਬਾਰੇ ਦੱਸਿਆ ਵੀ ਬ੍ਰਾਹਮਣ ਉਹੀ ਹੈ ਜਿਹਦੇ ਕੋਲੇ ਗਿਆਨ ਹੈ, ਜਿਹਦਾ ਮਨ ਬ੍ਰਹਮ ਵਰਗਾ ਹੈ। ਜੇ ਉਹਦਾ ਮਨ ਬ੍ਰਹਮ ਵਰਗਾ ਨਹੀਂ ਹੈ ਤਾਂ ਫਿਰ ਉਹ ਬ੍ਰਾਹਮਣ ਨਹੀਂ ਹੈ। ਗੁਰੂ ਸਾਹਿਬ ਨੇ, ਮੈਂ ਕਹੂੰਗਾ, ਇੱਕ ਕ੍ਰਾਂਤੀਕਾਰੀ, ਵੈਸੇ ਤਾਂ ਗੁਰੂਆਂ ਨੇ, ਜੇ ਮੈਂ ਬਾਕੀ ਗੱਲ ਕਰਾਂ, ਗੁਰੂ ਸਾਹਿਬ ਨੇ ਦੀ ਸ਼ੁਰੂਆਤ ਸੀ, ਉਸ ਤੋਂ ਬਾਅਦ ਭਗਤ ਕਬੀਰ, ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਸਾਰਿਆਂ ਦਾ ਇਹੀ ਸੀਗਾ ਵੀ ਜਾਤ ਪਾਤ ਤੋਂ ਉੱਪਰ ਉੱਠ ਕੇ ਆਪਾਂ ਨੂੰ ਭਾਈਚਾਰਾ, ਪਿਆਰ। ਉਹਨਾਂ ਨੇ ਕਿਹਾ ਜਿਹੜਾ ਪਿਆਰ ਹੈ ਨਾ ਜੀ, ਇਹ ਭਗਤੀ ਤੋਂ ਬਿਨਾਂ ਨਹੀਂ ਪ੍ਰਾਪਤ ਹੁੰਦਾ। ਸੱਚਾ ਪਿਆਰ ਗੁਰੂ ਨਾਲ ਹੁੰਦਾ।
ਐਸਾ ਚਾਹੂੰ ਦੇਸ਼ ਮੈਂ ਜਹਾਂ ਸਭ ਕੋ ਮਿਲੇ ਅੰਨ। ਗੁਰੂ ਸਾਹਿਬ ਨੇ ਆਮ ਭਾਸ਼ਾ ਦੇ ਵਿੱਚ, ਆਮ ਲੋਕਾਂ ਦੀ ਭਾਸ਼ਾ ਦੇ ਵਿੱਚ ਉਹਨਾਂ ਨੇ ਉਸ ਵੇਲੇ ਦੇ ਜਿਹੜੇ ਰਾਜ ਕਰਨ ਵਾਲੇ ਸੀ, ਰਾਜਸ਼ਾਹੀ ਨੂੰ ਹਿਲਾਇਆ ਉਹਨਾਂ ਨੇ, ਜਿਹੜਾ ਜਕੜ ਬਣੀ ਹੋਈ ਸੀ ਬ੍ਰਾਹਮਣਵਾਦ ਦੀ, ਉਹਨੂੰ ਤੋੜਿਆ। ਬਹੁਤ ਵੱਡੀ ਗੱਲ ਹੈ। ਸਾਡੀ ਸਰਕਾਰ ਵੀ ਕੋਸ਼ਿਸ਼ ਕਰਦੀ ਹੈ ਕਿ ਅਸੀਂ ਵੀ ਜਿਹੜੇ ਪਿੰਡ ਹੈ ਉਹਨਾਂ ਨੂੰ ਬੇਗਮਪੁਰਾ ਵਰਗੇ ਬਣਾਈਏ। ਇਸੇ ਕਰਕੇ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ ਹੈ, ਜਿੰਨੇ ਸਾਰੇ ਸਮੂਹ ਨਗਰ ਨਿਵਾਸੀ ਆ, ਉਹਦੇ ਵਿੱਚ ਕੋਈ ਜਾਤ ਪਾਤ, ਧਰਮ, ਕੋਈ ਆਰਥਿਕ ਇਕਨੋਮੀ ਦਾ ਕੋਈ ਬੰਧਨ ਨਹੀਂ ਹੈ। ਸਾਰਿਆਂ ਦਾ ਹੀ 10 ਲੱਖ ਦਾ ਜਿਹੜਾ ਬੀਮੇ ਦਾ ਕਾਰਡ ਬਣੇਗਾ ਮੁੱਖ ਮੰਤਰੀ ਸਿਹਤ ਯੋਜਨਾ ਦਾ। ਔਰ ਇਹ ਮੇਰਾ ਖਿਆਲ ਲੋਕਾਂ ਨੇ ਕਦੇ ਸੋਚਿਆ ਨਹੀਂ ਹੋਊਗਾ ਕਿ ਸਾਰੇ ਪਿੰਡਾਂ 'ਚ, ਤੁਹਾਡੇ ਪਿੰਡ 'ਚ ਤਾਂ ਬਣ ਗਿਆ, ਸਾਰੇ ਪਿੰਡਾਂ ਦੇ ਵਿੱਚ ਪਿੰਡ ਕਲੀਨਿਕ, ਛੋਟੀ ਮੋਟੀ ਬਿਮਾਰੀ ਦਾ ਇਲਾਜ ਉੱਥੇ ਹੋ ਜਾਏ। ਰੱਬ ਨਾ ਕਰੇ ਕਿਸੇ ਨੂੰ ਕੋਈ, ਅਸੀਂ ਤਾਂ ਚਾਹੁੰਦੇ ਹਾਂ, ਅਸੀਂ ਤਾਂ ਅਰਦਾਸ ਕਰਦੇ ਹਾਂ ਗੁਰੂ ਦੇ ਚਰਨਾਂ ਵਿੱਚ ਵੀ, ਗੁਰੂ ਭਗਤ ਰਵਿਦਾਸ ਦੇ ਚਰਨਾਂ ਵਿੱਚ ਵੀ ਕੋਈ ਬਿਮਾਰ ਨਾ ਹੋਵੇ, ਬਟ ਕੁਦਰਤ ਦਾ ਖੇਡ ਹੈ ਵੀ ਕਦੇ ਨਾ ਕਦੇ ਤਾਂ ਬਿਮਾਰ ਹੋਣਾ ਹੀ ਹੈ। ਕੋਈ ਐਕਸੀਡੈਂਟ ਵੀ ਹੁੰਦੇ ਆ ਲੋਕਾਂ ਦੇ, ਕਿਸੇ ਨੂੰ ਕੋਈ ਹੋਰ ਬਿਮਾਰੀ ਹੋ ਜਾਂਦੀ ਆ, ਦਿਲ ਦੀ ਹੋ ਜਾਂਦੀ ਆ, ਲੱਖਾਂ ਰੁਪਏ ਦਾ ਖਰਚਾ ਹੁੰਦਾ। ਬੰਦਾ ਕਈ ਵਾਰੀ ਮਤਲਬ ਕੈਂਸਰ ਹੋ ਗਿਆ, ਸੋਚਦੇ ਸੋਚਦੇ ਇੰਨਾ ਸਮਾਂ ਲੰਘ ਜਾਂਦਾ ਕਿ ਬਿਮਾਰੀ ਫੈਲ ਜਾਂਦੀ ਆ, ਲਾ ਇਲਾਜ ਹੋ ਜਾਂਦੀ ਆ। ਸੋ ਇਸ ਕਰਕੇ ਇਹ ਜਿਹੜੀ ਯੋਜਨਾ ਹੈਗੀ ਆ, ਇਹ ਬਿਨਾਂ ਕਿਸੇ ਬੰਧਨ ਦੇ ਪਿੰਡਾਂ ਨੂੰ ਬੇਗਮਪੁਰਾ ਬਣਾਉਣ ਲਈ ਦਵਾਈ ਉੱਥੇ ਮਿਲੇ। ਇਹਦੇ ਨਾਲ ਨਾਲ ਜਦੋਂ ਇਨਸਾਨ ਜੰਗਲਾਂ ਵਿੱਚ ਰਹਿੰਦਾ ਸੀ, ਸਭ ਤੋਂ ਪਹਿਲਾਂ ਉਹ ਪਸ਼ੂਆਂ ਤੇ ਨਿਰਭਰ ਕਰਦਾ ਸੀ। ਉਹਨਾਂ ਜਿਹੜਾ ਦੁੱਧ ਸੀ ਬੱਚਿਆਂ ਵਾਸਤੇ, ਪਸ਼ੂਆਂ ਨੂੰ, ਪਸ਼ੂ ਪਹਿਲਾਂ ਪਾਲੇ ਉਹਨੇ, ਖੇਤੀ ਬਾਅਦ ਵਿੱਚ ਆਈ ਆ। ਫਿਰ ਉਹਨੇ ਜਦੋਂ ਪਸ਼ੂ ਰੱਖੇ, ਦਰਿਆਵਾਂ ਦੇ ਕੰਢੇ ਤੇ ਰਿਹਾ, ਫਿਰ ਉਹਨੇ ਆਪਣਾ ਜਿਹੜਾ ਸੀਗਾ ਉੱਥੇ ਚਾਰਾ ਬੀਜਣਾ ਸ਼ੁਰੂ ਕੀਤਾ, ਫਿਰ ਆਪਣੇ ਵਾਸਤੇ ਖੁਰਾਕ ਅੰਨ ਪੈਦਾ ਕੀਤਾ। ਸੋ ਇਹ ਪਸ਼ੂ ਧਨ ਵਾਸਤੇ ਵੀ ਜਿਹੜਾ ਹੈਗਾ, ਇਹ 15 ਦਿਨ ਦੇ ਵਿੱਚ ਵਿੱਚ ਇਸੇ ਮਤਲਬ ਜਿਹੜਾ ਅਗਲਾ ਮਹੀਨੇ ਦੇ ਫਰਵਰੀ ਦੇ ਵਿੱਚ ਵਿੱਚ, ਇਸੇ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਪਿੰਡ ਵਿੱਚ, ਹਰ ਪਿੰਡ ਦੇ ਵਿੱਚ ਮਹੀਨੇ 'ਚ ਘੱਟੋ ਘੱਟ 2 ਵਾਰੀ ਐਂਬੂਲੈਂਸ ਆਇਆ ਕਰੇਗੀ, ਜਿਹਦੇ ਵਿੱਚ ਪਸ਼ੂਆਂ ਦਾ ਡਾਕਟਰ, ਪਸ਼ੂਆਂ ਦਾ ਫਾਰਮਾਸਿਸਟ, ਸਾਰੀਆਂ ਦਵਾਈਆਂ ਹੋਣਗੀਆਂ ਤੁਹਾਡੇ ਪਿੰਡ ਆ ਕੇ, ਕਿਉਂਕਿ ਪਸ਼ੂ ਨੂੰ ਬਾਹਰ ਲੈ ਕੇ ਜਾਣਾ ਬਹੁਤ ਔਖਾ ਹੈ। ਸੋ ਇਸੇ ਤਰ੍ਹਾਂ ਬੱਚਿਆਂ ਦੀ ਪੜ੍ਹਾਈ ਦਾ ਬੰਦੋਬਸਤ ਕਰ ਰਹੇ ਹਾਂ। ਜਿਹੜੇ ਪਿੰਡ ਵਿੱਚ ਹਾਈ ਸਕੂਲ 12ਵੀਂ ਤੱਕ ਦਾ ਸਕੂਲ ਨਹੀਂ ਹੈ, ਉਹਨਾਂ ਵਾਸਤੇ ਟਰਾਂਸਪੋਰਟ ਦਾ ਬੰਦੋਬਸਤ ਕਰਾਂਗੇ।
ਪੰਜਾਬ ਅਪਡੇਟ ਦੇ ਵਿੱਚ ਫਿਲਹਾਲ ਇੰਨਾ ਹੀ। ਹੋਰ ਅਪਡੇਟਸ ਦੇ ਲਈ ਤੁਸੀਂ ਵੇਖਦੇ ਰਹੋ Chardikla Time TV. ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।